14 ਟੱਚ ਲਏ ਆ, 5 ਜੱਫੇ ਆ ਖੁਸ਼ੀ ਦੇ। ਸੱਤੂ ਖੰਡੂਰ ਸਾਹਿਬ ਨੇ 11 ਟੱਚ ਲਏ ਆ ਤੇ 7 ਜੱਫੇ ਆ ਤੇ ਸੱਤੂ ਖੰਡੂਰ ਸਾਹਿਬ ਦਾ ਹੈ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਹੈ। ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵੀਰਾਂ ਦਾ। ਉਧਰ ਟੀਮ ਵੱਲੋਂ ਜੋ ਫੈਸਲਾ ਆਇਆ ਵੀ ਰਾਜਾ ਤੇ ਹੀਰਾ ਜੁਆਇੰਟ ਜਿਹੜੇ ਬੈਸਟ ਹੈ ਰੇਡਰ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਾਰੇ ਦਰਸ਼ਕਾਂ ਦਾ। ਜੇ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਜਿਹੜੇ ਦਰਸ਼ਕਾਂ ਦੇ ਵਿੱਚ ਕੂਪਨ ਵੰਡੇ ਗਏ ਸੀ, ਹੁਣ ਇਨਾਮ ਵੰਡ ਸਮਾਗਮ ਦੇ ਨਾਲ ਹੀ ਉਹ ਕੂਪਨ ਕੱਢੇ ਜਾਣਗੇ। ਦਰਸ਼ਕਾਂ ਨੂੰ ਬੇਨਤੀ ਹੈ ਕਿ ਬੜੇ ਹੀ ਵਧੀਆ ਤਰੀਕੇ ਨਾਲ ਤੁਸੀਂ ਇੱਥੇ ਗਰਾਊਂਡ ਵਿੱਚ ਰਹੋ, ਕੋਈ ਰੌਲਾ ਰੱਪਾ ਨਹੀਂ। ਚੰਦ ਹੀ ਮਿੰਟਾਂ ਦੇ ਵਿੱਚ ਕੂਪਨ ਕੱਢੇ ਜਾਣਗੇ। ਉਸ ਤੋਂ ਪਹਿਲਾਂ ਜੋ ਇਨਾਮ ਵੰਡ ਸਮਾਗਮ ਸਾਡੇ ਖਾਕ ਸਾਹਿਬ ਨੇ ਕਰਨਾ ਹੈ, ਉਹ ਸਾਡੇ ਕੋਲ ਪਹੁੰਚੇ ਹੋਏ ਹਨ। ਹੈਲੋ, ਸਾਰੇ ਹੀ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਇਸ ਮੇਲੇ ਦੀ ਰੌਣਕ ਨੂੰ ਵਧਾਇਆ, ਇਸ ਟੂਰਨਾਮੈਂਟ ਦੀ ਨੂੰ, ਤੇ ਸਾਰੇ ਖਿਡਾਰੀ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਨਡਾਲੇ ਦੀ ਧਰਤੀ ਤੇ ਬਹੁਤ ਰੌਣਕਾਂ ਲਾਈਆਂ। ਤੇ ਉੱਥੇ ਹੀ NRI ਵੀਰ ਵਧਾਈ ਦੇ ਪਾਤਰ ਹਨ ਜਿਨ੍ਹਾਂ ਨੇ ਬਹੁਤ ਵੱਡੇ ਮਾਇਆ ਦੇ ਗੱਫੇ ਭੇਜ ਕੇ ਇੰਨਾ ਵੱਡਾ ਟੂਰਨਾਮੈਂਟ ਇੱਥੇ ਕਰਵਾਇਆ ਹੈ। ਹੈਲੋ, ਸਭ ਤੋਂ ਪਹਿਲਾਂ ਹੁਣ ਜੋ ਪਹਿਲੇ ਤੇ ਦੂਜੇ ਸਥਾਨ ਤੇ ਟੀਮਾਂ ਆਈਆਂ ਹਨ, ਉਹਨਾਂ ਨੂੰ ਆਪਾਂ ਇਨਾਮ ਵੰਡ ਸਮਾਗਮ ਕਰਨਾ ਹੈ। ਸਾਡਾ ਵੀਰ ਖੁਸ਼ੀ ਦਿੜਬਾ, ਜਿਨ੍ਹਾਂ ਨੇ ਕਿ ਅੱਜ ਦਾ ਮੇਲਾ ਲੁੱਟਿਆ, ਬਹੁਤ ਹੀ ਫੈਨ ਹਨ।
ਹੈਲੋ ਹੈਲੋ, ਆ kabaddi365 ਜੀ, ਇੱਧਰ ਆਓ ਕੈਮਰਾ ਲੈ ਕੇ।
ਸਾਡਾ ਵੀਰ ਅਮਨ ਲੋਪੋਕੇ ਸਟੇਜ ਦੇ ਕੋਲ ਆ ਜਾਏ। ਸਾਡਾ ਵੀਰ ਅਮਨ ਲੋਪੋਕੇ।
ਹੈਲੋ, ਸਾਡੇ ਸੋਨੂ ਜੰਪ ਜੀ ਵੀ ਸਾਡੇ ਕੋਲ ਆ ਜਾਓ। ਸਾਡੇ ਅੱਜ ਦੇ ਜੋ ਮੁੱਖ ਮਹਿਮਾਨ ਹਨ ਸਰਦਾਰ ਸਰਬਜੀਤ ਸਿੰਘ ਖੱਖ ਜੀ, ਉਹ ਸਾਡੇ ਦਰਮਿਆਨ ਪਹੁੰਚੇ ਹੋਏ ਹਨ। ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਪਹਿਲੇ ਤੇ ਦੂਜੇ ਨੰਬਰ ਵਾਲੀਆਂ ਟੀਮਾਂ ਨੂੰ ਇਨਾਮ ਵੰਡਣੇ ਹਨ ਤੇ ਪਹੁੰਚੇ ਹੋਏ ਜਿੰਨੇ ਵੀ ਪਤਵੰਤੇ ਸੱਜਣ ਤੇ NRI ਜਿਹੜੇ ਵੀਰ ਹਨ, ਉਹਨਾਂ ਦੇ ਪੇਰੈਂਟਸ, ਸਾਰਿਆਂ ਨੂੰ ਆਪਾਂ ਸਨਮਾਨ ਚਿੰਨ੍ਹ ਦੇਣੇ ਹਨ। ਸਾਡੇ ਲਾਡੀ ਸਟੂਡੀਓ ਵਾਲੇ ਬਹੁਤ ਹੀ ਵਧੀਆ ਕਵਰੇਜ ਕੀਤੀ ਇਹਨਾਂ ਨੇ ਤੇ ਦੂਜੇ ਪਾਸੇ ਸਾਡੇ kabaddi365.com ਵਾਲਿਆਂ ਨੇ। ਸਾਡੇ ਰਘੂ ਭਾਜੀ ਵੀ ਇੱਥੇ ਪਹੁੰਚੇ ਹਨ, ਮੇਰਾ ਪਿੰਡ Nadala, ਜਿਨ੍ਹਾਂ ਦਾ ਫੇਸਬੁੱਕ ਤੇ ਪੇਜ ਹੈ, ਉਹਨਾਂ ਦਾ ਵੀ ਧੰਨਵਾਦ।
ਫਸਟ ਆਈ ਜਿਹੜੀ ਟੀਮ ਦਾ ਨਾਂ ਕੀ ਹੈ? ਪਹਿਲੋਂ ਸੈਕੰਡ ਨੂੰ ਦਈਏ, ਪਹਿਲੋਂ ਸੈਕੰਡ ਨੂੰ ਸੱਦੀਏ।
ਅਮਨ ਲੋਪੋਣਾ ਪਹਿਲਾਂ ਸਨਮਾਨ ਨੂੰ ਜਾਣਾ। ਓਏ ਇੱਥੇ ਗੱਲ ਸੁਣ।
ਸਾਡਾ ਵੀਰ ਅਮਨ ਲੋਪੋਕੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਕਮੈਂਟਰੀ ਦੇ ਨਾਲ ਨਾਲ ਕੁਝ ਲੋਕ ਤੱਤ, ਕੁਝ ਆਪਣੀਆਂ ਲਿਖੀਆਂ ਹੋਈਆਂ ਲਾਈਨਾਂ ਤੁਹਾਡੇ ਅੱਗੇ ਪੇਸ਼ ਕੀਤੀਆਂ। malwa ਦਾ ਬਹੁਤ ਹੀ ਮਸ਼ਹੂਰ ਕਮੈਂਟੇਟਰ ਅਮਨ ਲੋਪੋਕੇ, ਬਹੁਤ ਹੀ ਵਧੀਆ ਕਮੈਂਟੇਟਰ, ਲੋਕਾਂ ਨੂੰ ਨਿਹਾਲ ਕੀਤਾ, ਬਹੁਤ ਲਲਕਾਰੇ ਮਰਵਾਏ ਅੱਜ ਇਹਨਾਂ ਨੇ। ਤੇ ਮੇਰਾ ਵੀਰ, ਅਸੀਂ ਜੀ ਬਾਬਾ ਮੱਸਾ ਸਿੰਘ ਸਪੋਰਟਸ ਕਲੱਬ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ ਅਮਨ ਭਾਜੀ। ਅਗਲੇ ਸਾਲ ਫੇਰ ਤੁਹਾਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਅਗਲੇ ਸਾਲ ਭਾਜੀ ਫੇਰ ਤੁਸੀਂ ਇੱਥੇ ਪਹੁੰਚਣਾ ਜ਼ਰੂਰ। ਦੂਜੇ ਨੰਬਰ ਤੇ ਜਿਹੜੀ ਟੀਮ ਆਈ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਸਨਮਾਨ ਚਿੰਨ੍ਹ। ਸਾਡੇ ਪ੍ਰੈਸ ਰਿਪੋਰਟਰ ਸਾਹਿਬ ਸਰਬੱਤ ਸਿੰਘ ਕੰਗ, ਮਨੀ ਭਾਜੀ, ਸੁਖਜਿੰਦਰ ਜੀ ਇੱਥੇ ਪਹੁੰਚੇ ਹਨ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰੈਸ ਰਿਪੋਰਟਰ ਸਾਹਿਬ ਦਾ। ਸੋਨੂ ਜੰਪ ਜੀ, 2 ਮਿੰਟ ਲਈ ਸਾਡੇ ਕੋਲ ਆ ਜਾਓ, ਆਪਾਂ ਫਸਟ ਤੇ ਸੈਕੰਡ। ਸਾਡੇ ਸੁੱਖਾ ਭਾਜੀ ਘੋਗਸ਼ੋਰ ਦੀ ਜਿਹੜੀ ਟੀਮ ਹੈ, ਉਹ ਆਪਣੀ ਟੀਮ ਲੈ ਕੇ ਜਲਦੀ ਸਟੇਜ ਤੇ ਪਹੁੰਚਣ। ਘੋਗਸ਼ੋਰ, ਸਾਡਾ ਸੁੱਖਾ ਭਾਜੀ ਘੋਗਸ਼ੋਰ ਤੋਂ ਆਪਣੀ ਟੀਮ ਲੈ ਕੇ ਜਲਦੀ ਪਹੁੰਚੇ। ਦੂਜਾ ਨੰਬਰ ਉਹਨਾਂ ਨੇ ਹਾਸਲ ਕੀਤਾ ਹੈ। ਜਲਦੀ ਭਾਜੀ ਆ ਜਾਓ, ਸਾਡਾ ਵੀਰ ਜਿਨ੍ਹਾਂ ਨੇ ਦੂਜੇ ਨੰਬਰ ਤੇ ਟੀਮ ਆਈ ਹੈ।
ਸੈਕੰਡ ਪ੍ਰਾਈਜ਼ ਘੁੱਗਸ਼ੋਰ ਦੀ ਟੀਮ, ਜਲਦੀ ਆਪਣਾ ਪ੍ਰਾਈਜ਼ ਲੈਣ ਲਈ ਜਲਦੀ ਸਟੇਜ ਤੇ ਆਵੇ। ਮੈਂ ਆ ਛੋਟੇ ਬੱਚਿਆਂ ਨੂੰ ਬੇਨਤੀ ਕਰਾਂਗਾ, ਥੋੜਾ ਥੋੜਾ ਭਾਜੀ ਪਿੱਛੇ ਹੋ ਜਾਓ, ਕਿਉਂਕਿ ਬਸ ਆ ਥੋੜੇ ਜਿਹੇ ਪ੍ਰਾਈਜ਼ ਹਨ, ਉਸ ਤੋਂ ਬਾਅਦ ਆਪਾਂ ਦਰਸ਼ਕਾਂ ਦੇ ਵਿੱਚ ਹੀ ਪ੍ਰਾਈਜ਼ ਵੰਡਣੇ ਹਨ। ਸਰਦਾਰ ਸਰਬਜੀਤ ਸਿੰਘ ਖੱਖ ਤੇ ਉਹਨਾਂ ਦੇ ਨਾਲ ਸਰਦਾਰ ਬਾਬਾ ਸਿੰਘ ਕੰਗ, ਨੰਬਰਦਾਰ ਦਲੀਪ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਸੋਤਾ ਜੀ, ਹਰਜਿੰਦਰ ਸਿੰਘ ਸਾਹੀ ਜੀ, ਸ਼੍ਰੀ ਬਲਦੇਵ ਰਾਜ ਜੀ। ਸੈਕੰਡ ਪ੍ਰਾਈਜ਼ ਸੁੱਖੇ ਭਾਜੀ ਨੂੰ ਬੇਨਤੀ ਕਿ ਤੁਸੀਂ ਵੀ ਆ ਜਾਓ। ਠੀਕ ਹੈ ਜੀ, ਦੂਜੇ ਨੰਬਰ ਤੇ ਬਿਲਕੁਲ ਜੀ ਸਰਦਾਰ ਜਾਦਵਿੰਦਰ ਸਿੰਘ ਭਿੰਡਰ, ਜਿਨ੍ਹਾਂ ਨੇ ਕਿ ਖੇਡਾਂ ਦਾ ਉਦਘਾਟਨ ਕੀਤਾ ਸੀ, ਉਹ ਵੀ ਇੱਥੇ ਮੌਜੂਦ ਹਨ। ਬਹੁਤ ਪਹਿਲੇ ਨੰਬਰ ਤੇ doaba ਵਾਰੀਅਰਸ ਕਲੱਬ, ਤਾੜੀਆਂ ਮਾਰ ਦਿਓ ਸਾਰੇ ਜਣੇ। ਪਹਿਲੇ ਨੰਬਰ ਤੇ ਟੀਮ ਆਈ ਹੈ। ਸਾਡਾ ਵੀਰ ਭਿੰਦਾ, ਲਾਲੀ ਭਾਜੀ, ਗੁਰਿੰਦਰ ਕਾਲਵਾ ਦੇ ਨਾਂ ਤੇ ਤਾੜੀਆਂ ਮਾਰ ਦਿਓ। ਆ ਮੇਰਾ ਵੀਰ ਕੁਝ ਦਿਨ ਪਹਿਲਾਂ ਵੀ ਇੱਥੇ ਟੂਰਨਾਮੈਂਟ ਖੇਲ ਕੇ ਗਏ ਹਨ, ਬਹੁਤ ਵਧੀਆ ਨਡਾਲੇ ਦੇ ਨਾਲ ਜੁੜੇ ਹਨ। ਸਾਰੀ ਟੀਮ ਬੈਠ ਜਾਓ ਜੀ, ਬਹੁਤ ਵਧੀਆ। ਸੋਨੂ ਭਾਜੀ ਤੁਸੀਂ ਵੀ ਨਾਲ ਹੋ ਜਾਓ। doaba ਵਾਰੀਅਰਸ ਸਾਡੇ ਦੁਆਬੇ ਦੀ ਸ਼ਾਨ ਆ ਟੀਮ doaba ਵਾਰੀਅਰਸ ਕਲੱਬ। 1 ਲੱਖ ਰੁਪਏ ਦਾ ਨਗਦ ਇਨਾਮ। ਮੈਂ ਪ੍ਰੈਸ ਰਿਪੋਰਟਰ ਸਾਹਿਬ ਨੂੰ ਬੇਨਤੀ ਕਰਾਂ, ਤੁਸੀਂ ਵੀ ਸਨੈਪ ਲੈ ਲਈ ਜੀ। ਸਰਬਾਜ਼ ਸਿੰਘ ਕੰਗ ਜੀ, ਬਹੁਤ ਬਹੁਤ ਧੰਨਵਾਦ। ਹੁਣ ਬੈਸਟ ਰੇਡਰ ਤੇ ਬੈਸਟ ਟੌਪਰ ਨੂੰ ਆਪਾਂ ਮੋਟਰਸਾਈਕਲ ਦੇਣੇ ਹਨ। ਮੇਰਾ ਵੀਰ ਜੋ ਸਾਡੇ ਸੋਨੂ ਜੰਪ ਜੀ ਦੱਸਣਗੇ ਕਿ ਬੈਸਟ ਰੇਡਰ ਕਿਹੜੇ ਸੀ। ਸਾਡੇ ਬਲਰਾਮ ਸਿੰਘ ਮਾਨ ਜੀ, ਬਲਰਾਮ ਸਿੰਘ ਮਾਨ ਜੀ, ਉਹਨਾਂ ਦੇ ਬ੍ਰਦਰ ਵੱਲੋਂ ਇਹ ਮੋਟਰ ਹੈ। ਬਲਰਾਮ ਸਿੰਘ ਪਿੱਛੇ ਖੜੇ ਤੁਹਾਡੇ ਆ ਚਾਬੀ।
ਜੀ ਰੇਡਰ, ਰੇਡਰ ਬਾਜੀ, ਬੈਸਟ ਰੇਡਰ ਹੀਰੇ ਲਾਲੀ
ਲਾਲੀ ਭਾਜੀ ਆ ਜਾਓ, ਲਾਲੀ ਤੇ ਹੀਰਾ। ਮੈਂ kabaddi365.com ਵਾਲਿਆਂ ਦਾ ਵੀ ਧੰਨਵਾਦ ਕਰਦਾ।
ਰਾਜਾ ਪੰਡਾਲ ਤੇ ਹੀਰਾ ਤਲਵੰਡੀ ਚੌਧਰੀਆਂ ਬੈਸਟ ਰੇਡਰ ਦੋਵੇਂ।
ਰਾਜਾ ਪੰਡਾਲ ਤੇ ਹੀਰਾ ਤਲਵੰਡੀ ਚੌਧਰੀਆ। ਰਾਜੇ ਪੰਡਾਲ ਦੀ ਸਮਾਈਲ ਤੇ ਸਾਰੇ ਦਰਸ਼ਕ ਬਹੁਤ ਬਾਹਰੋਂ ਅਸੀਂ ਗੱਲਾਂ ਕਹਿੰਦੇ ਮੁੰਡਾ ਬਹੁਤ ਹੱਸਦਾ, ਕਹਿੰਦੇ ਭਾਵੇਂ ਸਟਾਪ ਲੱਗੇ, ਭਾਵੇਂ ਨੰਬਰ ਲਵੇ ਤੇ ਭਾਵੇਂ ਦਵੇ। ਇਹਨਾਂ ਨੂੰ ਮੋਟਰਸਾਈਕਲ ਵੀ ਕਹਿੰਦੇ ਇੱਥੇ ਲੈ ਆਵੋ। ਆ ਗਿਆ ਜੀ, ਆ ਗਿਆ ਮੇਰਾ ਵੀਰ ਰਾਜਾ। ਰਾਜਾ ਵੀਰ, ਤੇਰੇ ਸਮਾਈਲ ਨੇ ਵੀ ਮੇਲਾ ਲੁੱਟ ਲਿਆ, ਕਿਉਂਕਿ ਅੱਜ ਕੱਲ ਸਾਰਿਆਂ ਵਿੱਚ ਗੁੱਸਾ ਜ਼ਿਆਦਾ ਹੈ। ਆ ਮੇਰਾ ਵੀਰ ਹਰ ਵੇਲੇ ਹੱਸਦਾ ਰਹਿੰਦਾ। ਉੱਤਮ ਜਾਫੀ।
ਭਾਜੀ, ਦੂਜਾ ਲਿਆਉਣਾ ਸੀ। ਦੋਵੇਂ।
ਦੂਜਾ ਵੀ ਲੈ ਆਓ ਜੀ, ਦੂਜਾ ਵੀ।
ਸੱਤੂ ਖਡੂਰ ਸਾਹਿਬ ਵਾਲਾ।
ਸਾਡੇ ਸੱਤੂ ਭਾਜੀ ਖਡੂਰ ਸਾਹਿਬ ਵਾਲੇ, ਤਾੜੀਆਂ ਮਾਰਦਾ ਸੱਤੂ ਭਾਜੀ ਦੇ ਨਾਂ ਤੇ ਵੀ। ਬਹੁਤ ਚੋਟੀ ਦੇ ਜੱਫੇ ਲਾਏ ਇਹਨਾਂ ਨੇ ਅੱਜ। ਮੇਰਾ ਵੀਰ, ਉਧਰੋਂ ਚਾਬੀ ਪਹਿਲੋਂ ਲੈ ਲਓ। ਉੱਤਮ ਜਾਫੀ ਦਾ ਜੀ। ਆ ਜਾਓ ਭਾਜੀ, ਸੱਤੂ ਭਾਜੀ। ਮੈਂ ਧੰਨਵਾਦ ਕਰਦਾ ਮੰਗਲ ਸਿੰਘ ਸਾਹੀ ਜੀ ਦਾ ਤੇ ਸਰਦਾਰ ਅਮਰਾਵ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਆ ਵਿਸ਼ੇਸ਼ ਸਨਮਾਨ ਭੇਜੇ ਹਨ ਖਿਡਾਰੀਆਂ ਲਈ। ਸੱਤੂ ਭਾਜੀ ਨੂੰ ਬਹੁਤ ਬਹੁਤ ਵਧਾਈਆਂ ਨਡਾਲੇ ਕਲੱਬ ਵੱਲੋਂ। ਸਾਡਾ ਵੀਰ ਹੀਰਾ ਤਲਵੰਡੀ ਚੌਧਰੀਆਂ ਤੇ ਰਾਜਾ। ਸੰਭਾਲ ਕੇ ਜੀ, ਸੰਭਾਲ ਕੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਾਬੀਆਂ ਕੱਢ ਲਓ ਜੀ। ਸਰਦਾਰ ਬਲਰਾਮ ਸਿੰਘ, ਹਾਂਜੀ, ਤੇਲ ਪਵਾਇਆ ਜੀ 2-2 ਲੀਟਰ, ਬਾਕੀ ਪਵਾ ਲਿਓ, ਬਾਕੀ ਆਰਸੀ ਬਣਵਾ ਲਿਓ। ਇੱਕ ਚੱਕਰ ਕਹਿੰਦੇ ਲਾ ਦਿਓ। ਸਾਡੇ ਦਰਸ਼ਕਾਂ ਵੱਲੋਂ ਬੇਨਤੀ ਹੈ, ਇੱਕ ਗਰਾਊਂਡ ਦਾ ਚੱਕਰ, ਚਾਹੇ ਦਰਸ਼ਕ ਸਾਡੇ ਇੱਥੇ ਹੀ ਮੌਜੂਦ ਹਨ, ਪਰ ਫਿਰ ਵੀ ਇੱਕ ਚੱਕਰ, ਇੱਕ ਯਾਦਗਾਰ, ਜਦੋਂ ਫਿਲਮ ਬਣਨੀ ਹੈ ਵਿਦੇਸ਼ਾਂ ਦੇ ਵਿੱਚ ਦੇਖਣਾ ਹੈ। ਭਾਜੀ, ਇੱਕ ਇੱਕ ਜਕਾਰਾ ਕਹਿੰਦੇ ਲਵਾ ਦਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੰਗਲ ਸਿੰਘ ਸਾਹੀ ਜੀ ਤੇ ਸਰਦਾਰ ਅਮਰਾਵ ਸਿੰਘ ਮਾਨ ਜੀ, ਦੋਨਾਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ। ਸੁੱਖੇ ਬਾਬਾ ਠਹਿਰ ਜਾ ਇੱਕ ਮਿੰਟ, ਸੁੱਖੇ ਬਾਬਾ ਜੀ ਠਹਿਰ ਜਾਓ। ਭਾਜੀ, ਰਸਤਾ ਦੇ ਦਿਓ। ਇੱਕ ਚੱਕਰ ਲਗਾਉਣਗੇ ਗਰਾਊਂਡ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਾਹੇ ਦਰਸ਼ਕ ਇੱਕ ਰਾਉਂਡ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਤੇ ਵਧਾਈ ਦੇਣਾ ਸਰਦਾਰ ਉਮਰਾਓ ਸਿੰਘ ਮਾਨ ਤੇ ਸਾਡਾ ਵੀਰ ਮੰਗਲ ਸਿੰਘ ਸਾਹੀ, ਜਿਨ੍ਹਾਂ ਵੱਲੋਂ ਇਹ ਮੋਟਰਸਾਈਕਲ ਦਿੱਤੇ ਗਏ ਹਨ। ਹੁਣ ਮੈਂ ਬੇਨਤੀ ਕਰਾਂਗਾ ਜੀਤਾ ਖੱਖ ਜੀ ਨੂੰ ਕਿ ਜੋ NRI ਵੀਰ ਹਨ, ਉਹਨਾਂ ਦੇ ਆਪਾਂ ਜੋ ਪੇਰੈਂਟਸ ਹਨ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇਣੇ ਹਨ। ਮੈਂ ਬੇਨਤੀ ਕਰਾਂਗਾ ਜੀਤੇ ਭਾਜੀ, ਆਪਣੀ ਜੋ ਤੁਹਾਡੀ ਡਿਊਟੀ ਹੈ ਸ਼ੀਲਡਾਂ ਤੇ, ਆਪਾਂ ਸ਼ੁਰੂ ਕਰੀਏ ਜੇ ਇਜਾਜ਼ਤ ਹੋਵੇ ਤਾਂ। ਸੋਨੂ ਜੰਪ ਜੀ ਨੂੰ ਵੀ ਵਧਾਈਆਂ ਇਸ ਟੂਰਨਾਮੈਂਟ ਦੀਆਂ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਸਰਦਾਰ ਇਕਰਮਜੀਤ ਸਿੰਘ ਕੰਗ ਤੇ ਧਰਮਿੰਦਰ ਸਿੰਘ ਪਿੰਦਾ UK, ਜੋ ਕਿ ਇਸ ਕਲੱਬ ਦੇ ਸਰਪ੍ਰਸਤ ਹਨ, ਤੇ ਉਹਨਾਂ ਦਾ ਸਨਮਾਨ ਚਿੰਨ੍ਹ ਸਰਦਾਰ ਇਕਰਮਜੀਤ ਸਿੰਘ ਕੰਗ, ਸਰਦਾਰ ਇਕਰਮਜੀਤ ਸਿੰਘ ਕੰਗ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਬਾਬਾ ਸਿੰਘ ਕੰਗ ਜੀ ਉਹਨਾਂ ਦਾ ਸਨਮਾਨ ਚਿੰਨ੍ਹ ਲੈਣਗੇ। ਧਰਮਿੰਦਰ ਸਿੰਘ ਪਿੰਦਾ UK ਤੋਂ, ਉਹਨਾਂ ਦੇ ਫਾਦਰ ਸਾਹਿਬ ਵੀ ਮੇਰੇ ਖਿਆਲ ਚ ਇੱਥੇ ਹਨ, ਸਰਦਾਰ ਬਲਵੰਤ ਸਿੰਘ ਸਰਾਏ। ਸਰਦਾਰ ਜੀਤੇ ਭਾਜੀ, ਜਿਹੜੇ ਪੇਰੈਂਟਸ ਨਹੀਂ ਹਨ ਜਿਨ੍ਹਾਂ ਦੇ NRI ਵੀਰਾਂ ਦੇ ਇੱਥੇ ਪਹੁੰਚੇ, ਉਹ ਪਲੀਜ਼ ਇੱਥੇ ਰੱਖ ਲਿਆ ਕਰੋ ਪਹਿਲੋਂ ਹੀ। ਕੋਈ ਨਹੀਂ ਜੀ, ਜੀਤੇ ਭਾਜੀ ਰੱਖ ਲਓ। ਇੱਕ ਮਿੰਟ ਜੀ।
ਫੜਾ ਦਿਓ।
ਹਾਂਜੀ ਹਾਂਜੀ, ਹੋ ਗਿਆ ਜੀ। ਹਰਵਿੰਦਰ ਸਿੰਘ ਤੇ ਗੁਰਦੀਪ ਸਿੰਘ ਸ਼ਿਪਰਾ, ਸਾਡਾ ਵੀਰ ਦੀਪਾ, ਜੋ ਕਿ ਕੈਸ਼ੀਅਰ ਦੀ ਸੇਵਾ ਬੜੇ ਸਾਲ ਨਿਭਾ ਕੇ ਦੁਬਈ ਦੀ ਧਰਤੀ ਤੇ ਹੈ, 20,000 ਰੁਪਈਆ ਕਲੱਬ ਨੂੰ ਦਿੱਤਾ ਇਹਨਾਂ ਨੇ। ਹਰਵਿੰਦਰ ਤੇ ਗੁਰਦੀਪ ਸਿੰਘ ਸ਼ਿਪਰਾ, ਉਹਨਾਂ ਦੇ ਫਾਦਰ ਸਾਹਿਬ ਅਜੀਤ ਸਿੰਘ ਸ਼ਿਪਰਾ ਉਹ ਸਨਮਾਨ ਚਿੰਨ੍ਹ ਲੈਣਗੇ। ਉਸ ਦੇ ਨਾਲ ਹੀ ਸੁਖਦੀਪ ਸਿੰਘ ਦੀਪਾ ਪਹਿਲਵਾਨ ਇਟਲੀ, ਸਰਦਾਰ ਵਿਰਸਾ ਸਿੰਘ ਜੀ ਉਹਨਾਂ ਦਾ ਸਨਮਾਨ ਚਿੰਨ੍ਹ ਹੈ। ਸਰਦਾਰ ਵਿਰਸਾ ਸਿੰਘ ਘੁੰਮਣ ਜੀ ਜੇ ਇੱਥੇ ਪਹੁੰਚੇ ਹਨ। ਹਾਂਜੀ ਹਾਂਜੀ।
ਇੱਧਰ ਮੇਰੇ ਨਾਲ ਕੰਟੈਕਟ ਰੱਖ। ਅੱਗੇ ਆ ਕੌਣ? ਗੁਰਵਿੰਦਰ ਸਿੰਘ ਮਾਨ।
ਗੁਰਵਿੰਦਰ ਸਿੰਘ ਮਾਨ ਇਟਲੀ, ਸਾਡਾ ਵੀਰ ਜੱਗਾ। ਸਰਦਾਰ ਸੁਰੈਨ ਸਿੰਘ ਮਾਨ ਜੀ ਇੱਥੇ ਹਨ ਤੇ ਉਹ ਸਨਮਾਨ ਚਿੰਨ੍ਹ ਲੈਣ। ਹਾਂਜੀ ਹੈਗੇ ਜੀ। ਕਮਲਜੀਤ ਸਿੰਘ ਮਾਨ ਕੈਨੇਡਾ,
ਕਮਲ ਮਾਨ ਹੁੰਦਾ ਹੀ ਨਹੀਂ ਕੋਈ।
ਹਾਂਜੀ, ਉਹਨਾਂ ਦੀ ਸਨਮਾਨ ਚਿੰਨ੍ਹ ਸਾਈਡ ਤੇ ਰੱਖ ਲਓ। ਰਵਿੰਦਰ ਸਿੰਘ ਮਾਨ UK, Ravinder Singh Mann UK।
ਜਿਹੜੇ ਨਹੀਂ ਆਏ ਹੁੰਦੇ ਪਹਿਲੋਂ ਰੱਖ ਲਿਆ ਕਰ, ਤੈਨੂੰ ਪਤਾ ਹੀ ਹੈ, ਜਿਹੜੇ ਨਹੀਂ ਆਏ ਰੱਖ ਲਿਆ ਕਰ।
ਰਵਿੰਦਰ ਸਿੰਘ ਮਾਨ, ਹਾਂਜੀ, ਇੱਧਰ ਦੇ ਦਿਓ, ਕਹਿੰਦੇ ਨਹੀਂ ਆਏ ਪੇਰੈਂਟਸ, ਫੜਾ ਦਿਓ ਵਾਪਸ। ਬਲਜੀਤ ਸਿੰਘ ਗੁਰਾਇਆ, ਬਲਜੀਤ ਸਿੰਘ ਗੁਰਾਇਆ, ਸਾਡਾ ਵੀਰ ਬੱਲੀ।
ਮੈਂ ਹੀ ਉਹਦੀ ਲੈਣੀ ਸੀ।
ਹੈਲੋ, ਉਹਦੇ ਨਾਲ ਹੀ ਸੁਖਚੈਨ ਸਿੰਘ ਖੱਕ, ਸੁਖਚੈਨ ਸਿੰਘ ਖੱਕ, ਲਾਡਾ ਭੁੱਲਰ ਇਟਲੀ। ਸੁਖਚੈਨ ਸਿੰਘ ਖੱਕ, ਜੇ ਨਹੀਂ ਤੇ ਸਾਈਡ ਤੇ ਰੱਖ ਲਓ, ਸਵੇਰੇ ਉਹਨਾਂ ਦੇ ਘਰ ਪਹੁੰਚਾ ਦਿੱਤੀਆਂ ਜਾਣਗੀਆਂ। ਲਾਡਾ ਭੁੱਲਰ। ਇੰਦਰਜੀਤ ਸਿੰਘ ਖੱਕ ਆਸਟ੍ਰੇਲੀਆ, ਸਾਡਾ ਵੀਰ ਹੈਪੀ, ਆਪਣੇ ਬ੍ਰਦਰ ਦਾ ਸਨਮਾਨ ਚਿੰਨ੍ਹ। ਲਾਡਾ ਭੁੱਲਰ ਦੀ ਵੀ ਸ਼ੀਲਡ ਉਹਨਾਂ ਦੇ ਘਰ ਪਹੁੰਚਾ ਦਿੱਤੀ ਜਾਏਗੀ। ਹਰਦੀਪ ਸਿੰਘ ਇਬਰਾਹੀਵਾਲ USA, Hardeep Singh, Hardeep Singh.
ਹਾਂਜੀ, ਉਹਦੇ ਨਾਲ ਹੀਰਾ ਮਾਨ ਆ ਜਾਓ। ਸਰਦਾਰ ਕਰਤਾਰ ਸਿੰਘ ਜੀ, ਇੱਕ ਸਨੈਪ ਕਹਿੰਦੇ ਦੁਬਾਰਾ ਕਰਾਉਣੀ। ਇੱਕ ਮਿੰਟ ਜੀ, ਵੇਟ ਕਰੋ। ਹਾਂਜੀ, ਸਰਦਾਰ ਕਰਤਾਰ ਸਿੰਘ ਮਾਨ ਜੀ। ਮੋਹਨਪ੍ਰੀਤ ਸਿੰਘ ਮਾਨ, ਮੋਹਨਪ੍ਰੀਤ ਸਿੰਘ ਮਾਨ, ਕੁਲਦੀਪ ਸਿੰਘ ਘੁੰਮਣ। ਮੋਹਨਪ੍ਰੀਤ ਦੀ ਸ਼ੀਲਡ ਫੜਾ ਦਿਓ ਚਾਚਾ ਜੀ। ਕੁਲਦੀਪ ਸਿੰਘ ਘੁੰਮਣ, ਕੇਵਲ ਕਬੱਡੀ ਵਾਲਾ, ਉਹਨਾਂ ਦੇ ਪਿਤਾ ਬਲਦੇਵ, ਸ਼੍ਰੀ ਬਲਦੇਵ ਰਾਜ ਜੀ ਇੱਥੇ ਪਹੁੰਚੇ, ਉਹਨਾਂ ਦਾ ਸਨਮਾਨ ਚਿੰਨ੍ਹ। ਸੇਠੀ ਇਟਲੀ, ਸੇਠੀ ਇਟਲੀ, ਸੇਠੀ ਇਟਲੀ। ਹਾਂਜੀ, ਇੱਕ ਮਿੰਟ ਜੀ, ਕਿਉਂਕਿ ਬਾਈ ਨੇਮ ਸ਼ੀਲਡਾਂ ਕਈ ਵਾਰ। ਇਸ ਤੋਂ ਬਾਅਦ ਗੁਰਮੀਤ ਸਿੰਘ ਖੱਕ, ਗੁਰਮੀਤ ਸਿੰਘ ਖੱਕ ਗੀਤੂ, ਸਰਦਾਰ ਹਰਬੰਸ ਸਿੰਘ ਖੱਕ ਜੀ ਇੱਥੇ ਪਹੁੰਚੇ ਹਨ। ਹਾਂਜੀ, ਆ ਜਾਓ। ਹਰਜੀਤ ਸਿੰਘ UAE, Harjeet Singh, Harjeet Singh. Narinder Singh Khakh, ਇਸ ਤੋਂ ਬਾਅਦ UK, Narinder Singh, Harjeet Singh Bikaner ਵਾਲਾ, ਨਰਿੰਦਰ ਸਿੰਘ ਕੱਖ UK। ਹਾਂਜੀ, ਇੱਕ ਮਿੰਟ ਕੱਖ ਸਾਹਿਬ। ਇਸ ਤੋਂ ਬਾਅਦ ਨਰਿੰਦਰ ਸਿੰਘ ਕੱਖ। ਜਗਦੀਪ ਸਿੰਘ ਤੇ ਹਰਦੀਪ ਸਿੰਘ USA, Jagdeep Singh ਤੇ ਹਰਦੀਪ ਸਿੰਘ USA। ਆਜੋ ਜੀ, ਆਜੋ। ਇਹਨਾਂ ਨੇ ਵਧਾਈਆਂ ਵੀ ਭੇਜੀਆਂ ਹਨ ਕਿ ਅਸੀਂ ਲਾਈਵ ਟੈਲੀਕਾਸਟ ਸਾਰਾ ਦੇਖਿਆ।
ਜਗਦੀਪ ਸਿੰਘ ਤੇ ਹਰਦੀਪ ਸਿੰਘ USA। Maninder Singh Khakh, Maninder Singh Khakh, ਆਜੋ ਭਾਜੀ ਆਜੋ। ਬੱਬੂ ਭਿੰਡਰ, ਬੱਬੂ ਭਿੰਡਰ, ਉਹਨਾਂ ਦਾ ਬੇਟਾ ਸਨਮਾਨ ਚਿੰਨ੍ਹ ਲੈ ਜੇ, ਨਹੀਂ ਤਾਂ ਮੰਨੇ ਭਾਜੀ ਤੁਸੀਂ ਆਜੋ। ਬੱਬੂ ਭਿੰਡਰ। ਪਰਮਜੀਤ ਸਿੰਘ ਸ਼ਿਪਰਾ UAE, Paramjit Singh Shipra, Paramjit ਹਾਂਜੀ ਆ ਗਏ। ਪਰਮਜੀਤ ਸਿੰਘ ਸਪੇਨ। ਸਾਡੇ ਸਹਿਯੋਗੀ ਸੱਜਣ ਭਿੰਦਾ ਘੁੰਮਣ, ਭਿੰਦਾ ਘੁੰਮਣ ਭਾਜੀ ਆਜੋ। ਜੀਤੇ ਭਾਜੀ ਜਲਦੀ ਜਲਦੀ ਥੋੜਾ। ਭਿੰਦਾ ਘੁੰਮਣ। ਉਹਦੇ ਨਾਲ ਹੀ ਸਰਦਾਰ ਹਰਜਿੰਦਰ ਸਿੰਘ ਸਾਹੀ। ਹੈਲੋ, ਸਰਦਾਰ ਸਰਬਜੀਤ ਸਿੰਘ ਖੱਕ ਜੋ ਕਿ ਇਨਾਮਾਂ ਦੀ ਵੰਡ ਕਰ ਰਹੇ ਹਨ। 51,000 ਰੁਪਇਆ ਕਲੱਬ ਨੂੰ ਦਿੱਤਾ ਜੀ, ਤਾੜੀਆਂ ਮਾਰ ਦਿਓ ਸਾਰੇ। 51,000 ਰੁਪਇਆ ਕਲੱਬ ਨੂੰ ਦੇ ਰਹੇ ਹਨ, ਬਹੁਤ ਬਹੁਤ ਧੰਨਵਾਦ ਖੱਕ ਸਾਹਿਬ ਦਾ। ਨੰਬਰਦਾਰ ਬਲਰਾਮ ਸਿੰਘ ਮਾਨ, ਨੰਬਰਦਾਰ ਬਲਰਾਮ ਸਿੰਘ ਮਾਨ, ਜਗਜੀਵਨ ਸਿੰਘ ਸਾਹੀ, ਪ੍ਰਦੀਪ ਸਿੰਘ ਕੋਤੜਾ। ਹੁਣ ਸਾਡੇ ਪ੍ਰੈਸ ਰਿਪੋਰਟਰ ਸਾਹਿਬ ਸਰਬੱਤ ਸਿੰਘ ਕੰਗ ਜੋ ਕਿ ਉਚੇਚੇ ਤੌਰ ਤੇ ਇੱਥੇ ਪਹੁੰਚੇ ਹਨ। ਸਰਬੱਤ ਸਿੰਘ ਕੰਗ ਸਰਦਾਰ ਜਿਨ੍ਹਾਂ ਨੇ ਮੋਟਰਸਾਈਕਲ ਦਿੱਤੇ ਬੈਸਟ ਰੇਡਰ ਤੇ ਬੈਸਟ ਸਟਾਪਰ ਸਰਦਾਰ ਮੰਗਲ ਸਿੰਘ ਸਾਹੀ, ਮੰਗਲ ਸਿੰਘ ਸਾਹਿਬ, ਪਹਿਲੇ ਪ੍ਰੈਸ ਰਿਪੋਰਟਰ ਸਾਹਿਬ, ਬੜੀ ਮਿਹਰਬਾਨੀ ਜੀ ਸਰਬੱਤ ਸਿੰਘ ਕੰਗ ਜੀ ਦੀ। ਮੰਗਲ ਸਿੰਘ ਸਾਹੀ ਦੀ ਸ਼ੀਲਡ, ਉਸ ਦੇ ਨਾਲ ਹੀ ਉਮਰਾਓ ਸਿੰਘ ਮਾਨ, ਸਰਦਾਰ ਉਮਰਾਓ ਸਿੰਘ ਮਾਨ, ਬਲਰਾਮ ਸਿੰਘ ਮਾਨ ਜੀ ਉਹਨਾਂ ਦਾ ਸਨਮਾਨ ਚਿੰਨ੍ਹ ਲੈਣਗੇ। ਰਜੇਸ਼ ਕੁਮਾਰ ਦੇਸ਼ਾ ਜੀ, ਦੇਸ਼ਾ ਪੰਡਤ ਰਜੇਸ਼ ਕੁਮਾਰ ਦੇਸ਼ਾ ਜੀ। ਸਰਦਾਰ ਦਲੀਪ ਸਿੰਘ ਜੀ ਨੰਬਰਦਾਰ ਸਾਹਿਬ, ਵਿਸ਼ੇਸ਼ ਸਨਮਾਨ ਸਰਦਾਰ ਦਲੀਪ ਸਿੰਘ ਜੀ ਨੰਬਰਦਾਰ। ਮਨਿੰਦਰ ਮਾਨ ਪ੍ਰੈਸ ਰਿਪੋਰਟਰ ਸਾਹਿਬ, ਉਹ ਵੀ ਆ ਜਾਣ ਜੇ ਇੱਥੇ ਪਹੁੰਚੇ ਹੋਏ ਹਨ ਤਾਂ। ਸਾਡੇ ਮਨੀ ਭਾਜੀ ਮਾਨ ਸਾਹਿਬ, ਪ੍ਰੈਸ ਰਿਪੋਰਟਰ ਸਾਹਿਬ, ਉਹ ਵੀ ਆ ਜਾਣ। ਸਾਡੇ ਮੱਲੀ ਸਾਹਿਬ, ਰੈਫਰੀ ਸਾਹਿਬ ਤੇ ਮਦਨ ਗੋਪਾਲ ਜੀ। ਸਾਡੇ ਮੱਲੀ ਸਾਹਿਬ, ਰੈਫਰੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਆਜੋ। ਪੰਡਤ ਮਦਨ ਗੋਪਾਲ ਜੀ, ਪੰਡਤ ਮਦਨ ਗੋਪਾਲ ਜੀ, ਨਾਲ ਮਾਇਆ ਜੀ। ਸਰਦਾਰ ਕੁਲਵੰਤ ਸਿੰਘ ASI, ਚੌਂਕੀ ਇੰਚਾਰਜ Nadala, ਪੰਜਾਬ ਪੁਲਿਸ ਦੇ ਵੀਰ ਸਰਦਾਰ ਕੁਲਵੰਤ।